ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਇਸ ਸਾਲ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਉਣ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ ਤੇ ਇਸ ਪ੍ਰਕਾਸ਼ ਪੁਰਬ ਨੂੰ ਤਾਂ ਉਮਰ ਵਾਸਤੇ ਯਾਦ ਰੱਖਿਆ ਜਾਵੇ ਕਿ 550 ਸਾਲਾ ਪ੍ਰਕਾਸ਼ ਪੁਰਬ ਸਿੱਖ ਕੌਮ ਨੇ ਕਿਸ ਤਰੀਕੇ ਦੇ ਨਾਲ ਮਨਾਇਆ ਸੀ ਬਾਬੇ ਨਾਨਕ ਦਾ। ਇਸ ਲਈ ਇੱਕ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ dr.rajwant singh, ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੌਰੇ ਕਰਦੇ ਨੇ ਅਤੇ ਦੁਨੀਆ ਵਿੱਚ ਵਸਦੀ ਹੋਈ ਸੰਗਤ ਨੂੰ ਬਾਬੇ ਨਾਨਕ ਬਾਰੇ ਦੱਸਦੇ ਨੇ, ਆਮ ਆਵਾਮ ਨੂੰ, ਲੋਕਾਂ ਨੂੰ ਜਾਗਰੂਕ ਕਰਦੇ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਨੂੰ ਕਿੱਦਾਂ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿੱਦਾਂ ਆਪਣਾ ਵਾਤਾਵਰਣ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਤੇ ਤਨੋ ਮਨੋ ਧਨੋ dr.rajwant singh ਸਿਰਫ ਇਸੇ ਪਾਸੇ ਜੁਟੇ ਹੋਏ ਨੇ ਕਿ ਬਾਬੇ ਨਾਨਕ ਦਾ ਇਹ 550 ਸਾਲਾ ਪ੍ਰਕਾਸ਼ ਪੁਰਬ ਇਸ ਤਰੀਕੇ ਨਾਲ ਮਨਾਇਆ ਜਾ ਸਕੇ ਕਿ ਦੁਨੀਆ ਰਹਿੰਦੇ ਸਾਹਾਂ ਤੱਕ ਯਾਦ ਕਰਦੀ ਰਹੇ। dr.rajwant singh ਨੇ ਇੱਕ ਮੁਹਿੰਮ ਛੇੜੀ ਪੰਜਾਬ ਦੇ ਵਿੱਚ ਵੀ, ਹਰ ਪਿੰਡ ਹਰ ਕਸਬੇ ਦੇ ਵਿੱਚ ਕਿ 550 ਸਾਲਾ ਪ੍ਰਕਾਸ਼ ਪੁਰਬ ਤੇ ਜਿੱਥੇ ਤੁਹਾਨੂੰ ਜ਼ਮੀਨ ਮਿਲਦੀ ਹੈ, ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ, ਹਰ ਇਨਸਾਨ ਹਰ ਪਿੰਡ ਵਾਲਾ ਕੋਸ਼ਿਸ਼ ਕਰੇ ਕਿ ਸਭ ਮਿਲ ਕੇ ਘੱਟੋ ਘੱਟ 550 ਰੁੱਖ ਜ਼ਰੂਰ ਲਗਾਉਣ। ਤੇ ਇੱਕ ਸਿੰਘ ਅਜਿਹਾ ਉਹਨਾਂ ਨੂੰ ਮਿਲਿਆ ਜੋ 3 ਲੱਖ ਰੁੱਖ ਲਗਾ ਰਿਹਾ ਹੈ। ਆਖਿਰ ਕੌਣ ਹੈ ਉਹ ਸਿੰਘ? ਉਸ ਨੂੰ ਸੰਗਤ ਦੇ ਰੂਬਰੂ ਕਰਵਾਇਆ dr.rajwant singh ਜੀ ਨੇ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨੇ ਸਰਦਾਰ ਬਲਜੀਤ ਸਿੰਘ ਜੀ ਤੇ ਇਹਨਾਂ ਦੇ ਨਾਲ ਨੇ ਇਹਨਾਂ ਦੇ ਅਸਿਸਟੈਂਟਸ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ। ਇਹ ਬਠਿੰਡੇ ਦੇ ਵਿੱਚ ਬਹੁਤ ਜਿਹੜੀ ਰੁੱਖਾਂ ਨੂੰ ਲਗਾਉਣ ਦੀ ਜਿਹੜੀ ਸੇਵਾ ਇਹ ਕਾਫੀ ਸਮੇਂ ਤੋਂ ਕਰਦੇ ਆ ਰਹੇ ਨੇ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਈਕੋ ਸਿੱਖ ਦੇ ਨਾਲ ਰਲ ਕੇ ਇਹਨਾਂ ਨੇ ਕਾਫੀ ਪਹਿਲਾਂ ਵੀ ਕਾਰਜ ਕੀਤੇ ਨੇ ਤੇ ਹੁਣ ਵੀ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 550ਵਾਂ ਗੁਰਪੁਰਬ ਮਨਾਉਂਦਿਆਂ ਹੋਇਆਂ ਜਿਹੜੇ ਪਲਾਨ ਘੜਿਆ ਹੈਗਾ ਵੀ 550 ਰੁੱਖ ਕਈ ਥਾਵਾਂ ਤੇ ਲਗਾਉਣੇ 1820 ਥਾਵਾਂ ਦੇ ਉੱਤੇ, ਤੇ ਵੀਰ ਜੀ ਜ਼ਿੰਮੇਵਾਰੀ ਚੁੱਕ ਰਹੇ ਨੇ ਕਿ ਇਹਨਾਂ ਦਾ ਪਲਾਨ ਹੈ 3 ਲੱਖ ਬੂਟੇ ਲਗਾਉਣੇ ਨੇ ਤੇ ਅਸੀਂ ਈਕੋ ਸਿੱਖ ਵੱਲੋਂ ਕੋਆਪਰੇਸ਼ਨ ਕਰਨ ਜਾ ਰਹੇ ਹਾਂ।
3 ਲੱਖ।
ਤੇ ਵੀਰ ਜੀ ਸਾਨੂੰ ਦੱਸੋ ਵੀ ਇਹ ਕਿੱਥੇ ਕਿੱਥੇ ਪਹਿਲਾਂ ਤੁਸੀਂ ਬੂਟੇ ਲਗਾਏ?
ਹਾਂਜੀ, ਪਹਿਲਾਂ ਜਿਹੜੇ ਪਿਛਲੇ ਸਾਲ ਕੀ ਸੀ, ਪਿਛਲੇ ਸਾਲ ਸਿਸਟਮ ਖੁੱਲ੍ਹਾ ਸੀ, ਆਲ ਓਵਰ ਪੰਜਾਬ ਦੇ ਵਿੱਚ ਅਸੀਂ ਅਲੱਗ-ਅਲੱਗ ਸੰਗਰੂਰ, ਜਲੰਧਰ, ਲੁਧਿਆਣਾ, ਫਗਵਾੜਾ, ਨਕੋਦਰ, ਇੰਨੀਆਂ ਸਾਰੀਆਂ ਜਗ੍ਹਾ ਦੇ ਵਿੱਚ ਪੌਦੇ ਲਗਵਾਏ ਆ। ਉਹ ਇੱਕ ਸਿਸਟਮ ਸੀ, ਉਹ ਇਕੱਲਾ ਮਰਿੰਗਾ ਦਾ ਓਨਲੀ ਸੁਹੰਜਣਾ ਦਾ ਪੌਦਾ ਲਾਇਆ ਸੀ। ਤੇ ਹੁਣ ਜਿਹੜੇ ਇੱਕ ਵੀਰ ਜੀ ਆਪਣਾ ਪਲਾਨ ਲੈ ਕੇ,
ਤੇ ਇੱਕ ਸੈਕਿੰਡ, ਤੁਸੀਂ ਇਹ ਦੱਸੋ ਕਿ ਸੁਹੰਜਣਾ ਦੇ ਜਿਹੜਾ ਮੋਰਿੰਗਾ ਦਾ ਰੁੱਖ ਹੈ ਉਹ ਕਿੰਨੇ ਲਗਾਏ ਨੇ?
ਉਹ ਤਕਰੀਬਨ ਅਸੀਂ 70,000 ਪਲੱਸ ਲਗਾਤਾ ਜੀ।
70,000। ਤੇ ਕਾਫੀ ਜਿਉਂਦੇ ਨੇ ਜਾਂ ਸਾਰੇ ਜਿਉਂਦੇ ਨੇ?
ਜਾਂ ਇਹਦੇ 'ਚ ਇਹ ਆ ਵੀ ਸਾਡੇ ਜਿੰਨੇ ਵੀ ਪੌਦੇ ਲਾਏ, ਅਸੀਂ ਅੱਗੇ ਵੀ ਜਾ ਕੇ ਜਿਹੜੇ ਬੰਦੇ ਸੀਗੇ ਮੂਹਰੇ ਜ਼ਿੰਮੇਵਾਰ ਆਦਮੀ ਸੀ, ਉਹਨਾਂ ਨੂੰ ਲਗਾਇਆ। ਤਕਰੀਬਨ ਇਹਦਾ ਸਾਡਾ ਜੀ 70% ਤੋਂ ਉੱਪਰ ਰਿਜ਼ਲਟ ਹੈ ਜੀ ਇਹਨਾਂ ਦਾ, ਕਿਉਂਕਿ ਅਸੀਂ ਉਹਨਾਂ ਦੀ ਜਿਹੜੇ ਉਹਦੇ ਪੌਦੇ ਦੀ ਅਹਿਮੀਅਤ ਬਾਰੇ ਸਾਰਿਆਂ ਨੂੰ ਦੱਸ ਕੇ ਫੇਰ ਪੌਦਾ ਦਿੱਤਾ ਵੀ ਇਹਦੇ 'ਚ ਆਹ ਗੁਣ ਨੇ, ਇੱਦਾਂ ਇੱਦਾਂ ਇਹਨੂੰ ਅਸੀਂ ਯੂਜ ਕਰ ਸਕਦੇ ਹਾਂ ਖਾਣ ਦੇ ਵਿੱਚ, ਜਾਂ ਇਹਦਾ ਪਾਊਡਰ ਬਣਾ ਸਕਦੇ ਹਾਂ, ਜਾਂ ਇਹਦੀਆਂ ਗੋਲੀਆਂ ਕਿੱਦਾਂ ਇਹ ਲੋਕ, ਜਾਂ ਇਹਦੇ ਮਾਰਕੀਟ ਦੇ ਵਿੱਚ ਇਹਦੀ ਜਿਹੜਾ ਡਰਮ ਸਟਿੱਕ ਵਗੈਰਾ ਵੀ ਇਹਦੀਆਂ ਸਬਜ਼ੀਆਂ ਵੀ ਬਣਾਈਆਂ ਜਾ ਸਕਦੀਆਂ।
ਅੱਛਾ, ਬਿਲਕੁਲ।
ਇਸ ਕਰਕੇ ਉਹਨਾਂ ਨੂੰ ਜਾਗਰੂਕ ਕਰਕੇ, ਉਹਨਾਂ ਨੂੰ ਅਵੇਅਰ ਕਰਕੇ ਫਿਰ ਉਹ ਪੌਦੇ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਉਹ ਭੇਜੇ ਸੀ।
ਤੇ ਵੀਰੋ ਤੇ ਭੈਣੋ, ਜਿਨ੍ਹਾਂ ਨੂੰ ਨਹੀਂ ਪਤਾ, ਤੁਸੀਂ you can go and Google moringa ਤੇ ਉਹਦਾ ਜਿਹੜਾ ਪਾਊਡਰ ਹੈ, ਈਵਨ ਅਮਰੀਕਾ ਦੇ ਵਿੱਚ ਹੈਲਥ ਫੂਡ ਸਟੋਰਸ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ, ਚਾਈਨਾ ਦੇ ਵਿੱਚ, ਸਿੰਗਾਪੁਰ, ਥਾਈਲੈਂਡ ਦੇ ਵਿੱਚ, ਸਾਰੇ ਪਾਸੇ people love to have moringa plant ਤੇ ਉਹਦਾ ਜਿਹੜਾ ਪਾਊਡਰ ਹੈ ਤੇ ਜਿਹੜੀਆਂ ਡਰਮ ਸਟਿਕਸ ਆਮ ਤੌਰ ਤੇ ਸਾਂਬਰ ਦੇ ਵਿੱਚ ਵੀ ਸਾਊਥ ਦੇ ਵਿੱਚ ਲੋਕੀ ਖਾਂਦੇ ਨੇ, ਹਰ ਚੀਜ਼ ਉਹਦੀ ਫਾਇਦੇਮੰਦ ਹੈ, ਪੱਤੇ ਵੀ ਹੈ ਤੇ
ਹੂੰ
ਪੱਤੇ।
ਉਹਦੇ ਵਿੱਚ ਸ਼ਕਤੀ ਵੀ ਹੈ।
ਹਾਂਜੀ
ਹਾਂਜੀ,
They cook it. In some places they cook the leaves.
they cook the leaves. So ਉਹ ਵੀਰ ਜੀ ਨੇ ਤਕਰੀਬਨ 70,000 ਬੂਟੇ ਲਗਾ ਦਿੱਤੇ ਨੇ, ਜਿਹਦੇ ਚ ਕਹਿੰਦੇ ਨੇ ਵੀ 70% ਬੂਟੇ ਉਹ ਸਰਵਾਈਵ ਕਰ ਗਏ ਨੇ।
ਹਾਂਜੀ।
ਤੇ ਹੁਣ ਜਿਹੜਾ ਤੁਹਾਡਾ ਪਲਾਨ ਹੈਗਾ ਵੀ 3 ਲੱਖ ਬੂਟੇ ਤੁਸੀਂ ਲਗਾਉਣੇ।
ਹਾਂ, ਜਿਹੜਾ ਅਗਲਾ ਪਲਾਨ ਆ ਵੀ ਸਾਡਾ 3 ਲੱਖ, ਉਹ ਫਿਲਹਾਲ ਇਹ ਆ ਵੀ ਅਸੀਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਵਿੱਚ ਲਾਵਾਂਗੇ, ਕਿਉਂਕਿ ਜਿੱਦਾਂ ਬਠਿੰਡਾ ਦੇ ਵਿੱਚ ਵੱਡੀਆਂ ਫੈਕਟਰੀਆਂ ਨੇ, ਜਿੱਦਾਂ ਰਿਫਾਈਨਰੀ ਆ, NFL ਆ ਜਾਂ ਥਰਮਲ ਆ, ਇਸ ਕਰਕੇ ਜ਼ਿਆਦਾ ਪੋਲੂਸ਼ਨ ਆ ਵੀ ਜ਼ਿਆਦਾ।
ਅੱਛਾ ਜੀ।
ਐਤਕੀ ਸਾਡਾ ਜਿਹੜਾ ਟਾਰਗੇਟ ਆ ਵੀ ਅਸੀਂ ਜਿਹੜਾ 3 ਲੱਖ ਪੌਦਾ ਲਗਾਉਣ ਦਾ ਜਿਹੜਾ ਟਾਰਗੇਟ ਆ, ਉਹ ਬਠਿੰਡਾ ਜ਼ਿਲ੍ਹਾ ਦੇ ਵਿੱਚ ਅਸੀਂ ਪੂਰਾ ਜਿਹਨੂੰ ਇੱਕ ਵਾਰੀ ਕੰਪਲੀਟ ਕਰਾਂਗੇ।
ਤੇ ਇਹ ਤੁਸੀਂ ਪੁੱਛੋਗੇ ਵੀ ਜੀ ਇਹ ਕਿੱਦਾਂ ਕਰ ਪਾ ਰਹੇ ਹੋ, ਕਿਉਂਕਿ ਇਹ ਤਾਂ ਇਕੱਲੇ ਖੜੇ ਨੇ, ਪਰ ਇਹ ਸਾਨੂੰ ਦੱਸਣਗੇ ਵੀ ਇਹਨਾਂ ਦੇ ਨਾਲ ਕਿੰਨੇ ਨੌਜਵਾਨ ਜੁੜੇ ਹੋਏ ਨੇ।
ਹਾਂਜੀ।
ਦੱਸੋ ਜੀ ਜ਼ਰਾ।
ਤੇ ਸਾਡੇ ਨਾਲ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਨੇ, ਜਿੱਦਾਂ ਡਾਕਟਰ ਸਾਹਿਬ ਹੋਰੀ ਇਕੋ ਸਿੱਖ ਤੋਂ ਮੈਂ ਕਾਫੀ ਚਿਰ ਪਹਿਲਾਂ ਜਿਹੜਾ ਔਨਲਾਈਨ ਹੀ ਵੈਬਸਾਈਟ ਦੇ ਥਰੂ ਇਹਨਾਂ ਦਾ ਮੈਂਬਰ ਬਣਿਆ ਸੀ। ਚਲੋ ਬਹੁਤ ਇਹਨਾਂ ਨੇ ਉਤਸ਼ਾਹ ਮਿਲਿਆ ਇਹਨਾਂ ਦੇ ਕੰਮ ਕਰਨ ਦੇ ਢੰਗ ਤੋਂ। ਤੇ ਵੀਰ ਰਵਨੀਤ ਸਿੰਘ ਜੀ ਹੋਣੀ ਆ, ਵੈਸੇ ਹੁਣ ਮੂਵੀ ਕੈਮਰਾ ਉਹਨਾਂ ਦੇ ਹੱਥ 'ਚ ਆ, ਤੇ ਇਹਨਾਂ ਨੇ ਅਸੀਂ ਸਾਰਾ ਫੋਨ 'ਤੇ ਵੀ ਉੱਦਾਂ ਵੀ ਮਿਲ ਕੇ ਸਾਰਾ ਪ੍ਰੋਗਰਾਮ ਡਿਸਕਸ ਕਰਦੇ ਹਾਂ, ਤੇ ਉਹਦੇ ਨਾਲ ਸਾਨੂੰ ਜਿਹੜੀ ਨਵੀਂ ਜਾਣਕਾਰੀ ਹੁੰਦੀ ਆ ਜਾਂ ਕੋਈ ਨਵਾਂ ਪਲਾਨ ਕਰਨਾ ਹੁੰਦਾ। ਜਿਸ ਤਰ੍ਹਾਂ ਅੱਜ ਅਸੀਂ ਗੁਰੂ ਨਾਨਕ ਬਾਗ ਦੇ ਵਿੱਚ ਆਏ, ਇੱਥੇ ਬਹੁਤ ਸਾਰੇ ਬੰਦੇ ਨੇ ਅਲੱਗ-ਅਲੱਗ, ਵੀਰ ਜੀ ਬੰਬੇ ਤੋਂ ਆਏ ਨੇ ਇੱਥੇ, ਫਿਰ ਆਪੋ ਆਪਣੀ ਜਿਹੜੀ ਸਪੀਚ ਹੁੰਦੀ ਆ ਸ਼ੇਅਰ ਕਰਦੇ ਆ ਇੱਕ ਦੂਜੇ ਦੇ ਨਾਲ। ਤਾਂ ਇਸ ਤਰ੍ਹਾਂ ਨਾਲ ਇਹ ਜਿਹੜਾ ਅਸੀਂ ਉਹ ਪ੍ਰੋਗਰਾਮ ਜਿਹੜਾ ਪ੍ਰਪੋਜ਼ਲ ਬਣਨਗੇ, ਜਿਵੇਂ ਜਿਵੇਂ ਇੱਕ ਦੂਜੇ ਨਾਲ ਸ਼ੇਅਰ ਕਰਕੇ ਇੱਕ ਦੂਜੇ ਦੀ ਮਦਦ ਕਰਦੇ ਆ।
ਬਿਲਕੁਲ,
ਤੇ ਡਾਕਟਰ ਸਾਹਿਬ ਨੂੰ ਅੱਜ ਖੁਸ਼ੀ ਆ ਵੀ ਸਪੈਸ਼ਲੀ ਅਸੀਂ ਆਏ ਆ ਇੱਥੇ, ਅੱਜ ਅਸੀਂ ਗੁਰੂ ਨਾਨਕ ਬਾਗ ਦੇ ਵਿੱਚ ਹੀ ਇਕੱਠੇ ਹੋਏ ਆ।
ਵਾਹ। ਤੇ ਇਹ ਗੱਲ ਮੈਂ ਹੋਰ ਵੀ ਦੱਸਣਾ ਚਾਹਾਂਗਾ ਵੀ 14 ਮਾਰਚ ਜਿਹੜਾ ਗੁਰੂ ਹਰਰਾਏ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਦੇ ਤੌਰ ਦੇ ਉੱਤੇ ਅਸੀਂ ਸਿੱਖ ਵਾਤਾਵਰਣ ਦਿਵਸ ਡਿਕਲੇਅਰ ਕੀਤਾ ਸੀ 2010 ਦੇ ਵਿੱਚ ਇਕੋ ਸਿੱਖ ਵੱਲੋਂ।
ਉਸ ਨੂੰ ਇਹ ਹਰ ਸਾਲ ਬੜੇ ਸੋਹਣੇ ਢੰਗ ਦੇ ਨਾਲ ਮਨਾਉਂਦੇ ਨੇ।
ਹਾਂਜੀ, ਇੱਕ ਮਿੰਟ ਆਪ ਜੀ। ਹਾਂਜੀ, ਇਹ ਵੀ ਦੱਸਦੇ ਜੀ ਵੀ ਅਸੀਂ ਜਦੋਂ ਪਹਿਲੇ ਵਾਰ ਸ਼ੁਰੂ ਕਰਿਆ ਸੀ, ਅਸੀਂ ਸਾਈਕਲ ਰੈਲੀ ਜਿਹੜੀ ਕਿਲ੍ਹਾ ਮੁਬਾਰਕ ਜਿਹੜਾ ਗੁਰਦੁਆਰਾ ਦਸਮ ਪਾਤਸ਼ਾਹ ਨਾਲ ਸੰਬੰਧਿਤ ਆ ਬਠਿੰਡੇ ਤੋਂ, ਉੱਥੋਂ ਅਸੀਂ ਹਰਰਾਏਪੁਰ ਤੱਕ ਕਰੀ ਸੀ।
ਤੁਸੀਂ ਦੱਸੋ ਜੀ।
ਹਰਰਾਏਪੁਰ ਦੇ ਵਿੱਚ ਅੱਜ ਬਹੁਤ ਪਲਾਂਟੇਸ਼ਨ ਸ਼ੁਰੂ ਹੋਈ ਆ, ਉੱਥੇ ਬਹੁਤ ਸਾਰੇ ਸੇਵਾਦਾਰ ਇਸ ਨੂੰ ਲੱਗੇ ਵੇ ਆ। ਫਿਰ ਅਸੀਂ ਜਿਹੜਾ ਹੁਣ ਪਿਛਲੇ ਸਾਲ ਅਸੀਂ ਜਿਹੜੇ ਉੱਥੋਂ ਹੀ ਕਿਲ੍ਹਾ ਮੁਬਾਰਕ ਤੋਂ ਲੈ ਕੇ ਅਸੀਂ ਲੱਖੀ ਜੰਗਲ ਤੱਕ ਕਰੀਏ, ਕਿਉਂਕਿ ਉਹ ਜੰਗਲ ਦਾ ਨਾਮ ਜੁੜਿਆ ਹੋਇਆ। ਜਿਸ ਤਰ੍ਹਾਂ ਸਾਡੇ ਦੋ ਜੰਗਲ ਨੇ ਜਿਹੜੇ ਉਹ ਬਹੁਤ ਪਾਪੂਲਰ ਹੋਏ, ਭਾਵੇਂ ਕਿ ਸੰਸਾਰ ਦੇ ਵਿੱਚ ਕਰੋੜਾਂ ਜੰਗਲ ਨੇ, ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਆ, ਜਿਨ੍ਹਾਂ ਦਾ ਸਦੀਆਂ ਤੱਕ ਉਹਨਾਂ ਜੰਗਲਾਂ ਦਾ ਜ਼ਿਕਰ ਹੁੰਦਾ, ਜੰਗਲ ਮਾਛੀਵਾੜੇ ਦਾ ਜਾਂ ਲੱਖੀ ਜੰਗਲ ਖਾਲਸਾ ਆਂਦ ਤਾਰ ਦਿੱਤੋਂ ਨੇ, ਵੀ ਉੱਥੇ ਤੱਕ ਹੀ ਰਿਹਾ ਸੀ।
ਬਿਲਕੁਲ,
ਐਤਕੀ ਵੀ ਅਸੀਂ ਇਸੇ ਤਰ੍ਹਾਂ ਹੀ ਕਰ ਰਹੇ ਹਾਂ। ਔਰ ਵੱਡੀ ਗੱਲ ਇਹ ਵੀ ਅਸੀਂ ਐਤਕੀ ਮਾਰਚ ਦੇ ਵਿੱਚ ਇਸ ਮਾਰਚ ਤੋਂ ਬਾਅਦ ਇੱਕ ਲੰਬਾ ਮਾਰਚ ਕਰ ਰਹੇ ਹਾਂ, ਤਕਰੀਬਨ ਜਿਹੜਾ 3 ਸਾਡੇ ਤਖਤ ਸਾਹਿਬਾਨਾਂ ਦਾ ਹੋਊ, ਉਹਦੇ 'ਚ ਵਿਸ਼ੇਸ਼ ਹੋਊਗਾ ਜਿਹੜਾ 9 ਲੱਖਾ ਬਾਗ ਹੋਊਗਾ।
ਵਾਹ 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 ਵਾਹ
ਹਾਂਜੀ, ਤੇ ਇਹ ਅਸੀਂ 700 ਕਿਲੋਮੀਟਰ ਦੀ ਜਿਹੜੀ ਸਾਈਕਲ ਯਾਤਰਾ ਕਰਾਂਗੇ ਤੇ ਨਾਲ ਆਏ ਹੋਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜ਼ਿਕਰ ਰੁੱਖਾਂ ਦਾ ਜਿਹਨਾਂ ਦਾ ਆਇਆ ਵੀ ਉਹ ਨਾਲ ਰੁੱਖ ਵੀ ਲੈ ਕੇ ਚੱਲਾਂਗੇ ਤੇ ਜਗ੍ਹਾ ਜਿੰਨੇ ਕਿਲੋਮੀਟਰ ਕਰਾਂਗੇ ਓਨੇ ਰੁੱਖ ਵੀ ਲਾਵਾਂਗੇ।
ਵਾਹ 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 ਵਾਹ। ਇਹ ਦੇਖੋ, ਇਹ ਇਸ ਕਿਸਮ ਦੀ ਸਪਿਰਿਟ ਸਾਡੇ ਨੌਜਵਾਨਾਂ ਦੇ ਵਿੱਚ ਜੇ ਆ ਜਾਵੇ ਤੇ ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਰੋਕ ਨਹੀਂ ਸਕਦਾ।
ਤੇ ਇਹ ਅਸੀਂ ਫਿਰ।
ਸੋ ਆਓ ਵੀਰੋ ਤੇ ਭੈਣੋ, ਇਸ ਕਿਸਮ ਦੇ ਗੁਰਸਿੱਖਾਂ ਵੀਰਾਂ ਨੂੰ ਆਪਾਂ ਮੋਢਾ ਦਈਏ, ਨਾਲ ਸਪੋਰਟ ਕਰੀਏ। ਤੇ ਇਹ ਜਿਹੜਾ ਸਾਰਾ ਆਪਾਂ ਇੱਕ ਸੁਪਨਾ ਲਿਆ ਵੀ 550 ਰੁੱਖ।
ਗੁਰੂ ਪਿਆਰਿਓ, ਸਿਰਫ ਇਹੀ ਨਹੀਂ, ਇਸ ਤੋਂ ਇਲਾਵਾ ਬਾਬੇ ਨਾਨਕ ਦੇ ਉੱਤੇ ਇੱਕ ਡਾਕੂਮੈਂਟਰੀ ਫਿਲਮ ਵੀ ਬਣਾਈ ਜਾ ਰਹੀ ਹੈ, ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਇਆ ਜਾਏਗਾ, ਤਾਂ ਜੋ ਬਾਬੇ ਨਾਨਕ ਨੇ ਸਰਬੱਤ ਦੇ ਭਲੇ ਵਾਸਤੇ ਜੋ ਕਾਰਜ ਕੀਤੇ, ਲੋਕਾਂ ਨੂੰ ਮਾੜੇ ਰਾਹ ਤੋਂ ਚੰਗੇ ਰਾਹ ਪਾਇਆ, ਦੁਨੀਆ ਨੂੰ ਇੱਕ ਚੰਗੀ ਸੇਧ ਦਿੱਤੀ, ਜੋ ਉਹਨਾਂ ਨੇ ਕੌਤਕ ਕੀਤੇ, ਉਹ ਹਰ ਚੀਜ਼ ਜਨ ਜਨ ਤੱਕ ਪਹੁੰਚਾਈ ਜਾ ਸਕੇ। ਜਿਸ ਦੇ ਵਿੱਚ ਸਾਊਥ ਫਲੋਰੀਡਾ ਦੀਆਂ ਸਿੱਖ ਸੰਗਤਾਂ ਨੇ ਅਮਰੀਕਾ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਨੈਸ਼ਨਲ ਸਿੱਖ ਕੈਂਪੇਨ ਵੱਲੋਂ ਬਣਾਈ ਜਾ ਰਹੀ ਇਸ ਡਾਕੂਮੈਂਟਰੀ ਫਿਲਮ ਦਾ ਭਰਪੂਰ ਸਮਰਥਨ ਕੀਤਾ। ਇਸ ਮੌਕੇ ਸੰਗਤਾਂ ਦਾ ਅਤੇ dr.rajwant singh ਜੀ ਦਾ ਕੀ ਕਹਿਣਾ ਸੀ, ਆਓ ਇੱਕ ਨਜ਼ਰ ਮਾਰਦੇ ਹਾਂ।
ਖਾਲਸਾ। ਅੱਜ ਇੱਥੇ ਸਾਊਥ ਫਲੋਰੀਡਾ ਦੇ ਵਿੱਚ ਜਿਹੜੀ ਸਾਡੀ ਕਮਿਊਨਿਟੀ ਹੈ, from all the way from Miami to West Palm Beach, and many members of the Sikh Society of South Florida are here, and we have gathered here, and it's wonderful to see the community members showing up their spirit and their love for Guru Nanak Dev Ji. And it's a big push, big support from the entire community here, and many members had expressed their support in Gurdwara Sahib. ਤੇ ਇਹਨਾਂ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਖਾਸ ਬੇਨਤੀ ਕਰਾਂਗਾ ਬਲਜੀਤ ਜੀ ਨੂੰ ਵੀ ਤੁਸੀਂ ਵੀ ਪਲੀਜ਼ ਮੈਸੇਜ ਦਿਓ ਜੀ। This video will be seen people all over the world, how community in South Florida are supporting this wonderful effort for Guru Nanak Dev Ji. Bibi Baljit Kaur ji.
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਆਪਣਾ ਡਾਕਟਰ ਰਾਜਵੰਸ਼ ਦੀ ਅਗਵਾਈ ਦੇ ਹੇਠਾਂ, ਤੇ ਅਸੀਂ ਸਾਰੇ ਖੁੱਲ੍ਹ ਕੇ ਜਿਹੜੀ ਸਪੋਰਟ ਕਰ ਰਹੇ ਹਾਂ। ਔਰ ਸਾਡੀ ਖਾਹਿਸ਼ ਹੈ ਕਿ ਜਿਹੜੀ ਗੁਰੂ ਨਾਨਕ ਦੇਵ ਜੀ ਡਾਕੂਮੈਂਟਰੀ ਫਿਲਮ ਬਣ ਰਹੀ ਹੈ, ਸਾਰੀ ਦੁਨੀਆ ਦੇ ਉੱਤੇ ਇਹ ਸੁਨੇਹਾ ਪਹੁੰਚੇ ਕਿ ਗੁਰੂ ਨਾਨਕ ਦੇਵ ਜੀ ਕੌਣ ਸਨ। ਬਹੁਤ ਬਹੁਤ ਸ਼ੁਕਰੀਆ।
ਤੇ ਮੈਂ ਰਿਕੁਐਸਟ ਕਰਾਂਗਾ ਡਾਕਟਰ ਗੁਲਾਟੀ ਜੀ, ਤੁਸੀਂ ਵੀ 2 ਮਿੰਟ ਜਰਾ ਮੈਸੇਜ ਦਿਓ ਜੀ।
Thank you dr.rajwant singh ਸਾਡੇ ਵਿੱਚ ਆਉਣ ਲਈ ਔਰ ਸਭ ਤੋਂ ਵੱਧ ਇਹ ਉਪਰਾਲਾ ਕਰਨ ਲਈ। ਇਹ ਉਪਰਾਲਾ ਇੱਕ ਤਰ੍ਹਾਂ ਦਾ ਯੂਨੀਕ ਉਪਰਾਲਾ ਹੈ ਔਰ ਅਸੀਂ ਜਾਣਦੇ ਹਾਂ ਤੁਸੀਂ ਜਿਹੜਾ ਟਾਈਮ ਸੈਕਰੀਫਾਈਸ ਕੀਤਾ ਆਪਣੇ ਆਪ ਤੋਂ, ਆਪਣੀ ਫੈਮਿਲੀ ਤੋਂ, ਅਸੀਂ ਉਹਦੇ ਲਈ ਧੰਨਵਾਦ ਨਹੀਂ ਕਹਿ ਸਕਦੇ, ਪਰ ਇਹ ਇੱਕ ਯੂਨੀਕ ਮੈਸੇਜ ਇਹ ਉਮੀਦ ਕਰਦੇ ਹਾਂ ਦੁਨੀਆ ਤੱਕ ਪਹੁੰਚੇਗਾ ਔਰ ਇਹ ਜਿਹੜਾ ਗੁਰੂ ਸਾਹਿਬਾਨ ਦਾ ਸਾਡਾ ਮੈਸੇਜ ਹੈ ਜਿਹੜਾ ਅੱਜ ਤੱਕ ਨਹੀਂ ਪਹੁੰਚ ਸਕਿਆ, ਇਹ ਪਤਾ ਲੱਗਣਾ ਚਾਹੀਦਾ ਦੁਨੀਆ ਨੂੰ ਕਿ ਜਿਹੜੀ ਫਿਲਾਸਫੀ ਤੇ ਅੱਜ ਕੱਲ੍ਹ ਇਹ ਨਵੀਂ ਦੁਨੀਆ ਕੰਮ ਕਰ ਰਹੀ ਹੈ, ਉਹ ਫਿਲਾਸਫੀ ਕੋਈ ਸਿੱਖ ਧਰਮ ਵਾਸਤੇ ਨਵੀਂ ਨਹੀਂ, ਉਹ 550 ਸਾਲ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਸੀ। Thank you very much again for coming here and joining us.
Deep ji, from a younger generation, would you please also give a message?
Sure. Thank you for coming out and thank you for the initiative. I think using technology and presenting I should say, an everlasting or timeless message of Guru Nanak, but using a new technology should hopefully be successful. Thank you once again for coming.
Thank you ਜੀ, ਤੇ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਰਾਮਜੀਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਦੁਆਰ ਖੋਲ੍ਹੇ ਇਸ ਮਹਾਨ ਕਾਰਜ ਲਈ ਤੇ ਨਾਲ ਉੱਤੋਂ ਫਿਰ ਡੋਨੇਸ਼ਨ ਵੀ ਦਿੱਤੀ ਹੈ। ਸੋ ਇਹਨਾਂ ਦਾ ਵੀ ਖਾਸ ਇਸ ਗੱਲੋਂ ਧੰਨਵਾਦ। Please give him a round of applause for appreciating our support. ਤੇ ਹੁਣ ਸਾਰੇ ਜਣੇ ਜੀ ਆਪਾਂ ਸਾਰੇ ਸਿੱਖ ਜਗਤ ਨੂੰ ਮੈਸੇਜ ਦਿੰਦਿਆਂ ਹੋਇਆਂ ਤੇ ਇਹ ਬੇਨਤੀ ਕਰਦਾ ਕਿ ਆਓ ਸਾਰੇ ਵੀਰੋ ਤੇ ਭੈਣੋ, ਸਾਰੇ ਵਰਲਡ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਪੁਰਬ ਅਸੀਂ ਉਹਨਾਂ ਦੇ ਮੈਸੇਜ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਲਈ ਆਪਣਾ ਪੂਰਾ ਪੂਰਾ ਯੋਗਦਾਨ ਪਾਈਏ ਤੇ ਆਪ ਸਾਰੇ ਇਹਦੇ ਵਿੱਚ ਹਿੱਸਾ ਬਣੋ ਜੀ ਇਹਦਾ, ਤੇ ਸਾਰੇ ਰਲ ਕੇ ਬੋਲੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ
ਬੋਲੇ ਸੋ ਨਿਹਾਲ।
ਦੇਗ ਤੇਗ ਪੰਥ ਕੀ ਰਾਜ ਕਰੇਗਾ ਖਾਲਸਾ, ਚੂਲ ਤੇ ਨਿਸ਼ਾਨ ਰਹੇ ਬੋਲੇ ਸੋ ਨਿਹਾਲ।
Please turn to the person next to you and say ਧੰਨ ਗੁਰੂ ਨਾਨਕ। ਜੱਫੀ ਪਾ ਕੇ ਜਰਾ ਪਿਆਰ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇਕਰ ਸਾਨੂੰ ਪ੍ਰਮਾਤਮਾ ਨੇ ਇੱਕ ਚੰਗੇ ਪੱਧਰ ਉੱਤੇ ਰੱਖਿਆ ਹੋਇਆ ਹੈ ਤਾਂ ਅਸੀਂ ਲੋਕ ਭਲਾਈ ਦੇ ਕਾਰਜ ਕਰੀਏ, ਸਰਬੱਤ ਦਾ ਭਲਾ ਕਰੀਏ, ਦੁਨੀਆ ਨੂੰ ਆਪਣੇ ਇਤਿਹਾਸ ਬਾਰੇ, ਸਿੱਖ ਕੌਮ ਦੇ ਵਿਲੱਖਣ ਇਤਿਹਾਸ ਬਾਰੇ ਦੱਸੀਏ, ਆਪਣੇ ਗੁਰੂਆਂ ਬਾਰੇ ਦੱਸੀਏ, ਆਪਣੀ ਕੌਮ ਦਾ ਪ੍ਰਚਾਰ ਪ੍ਰਸਾਰ ਕਰੀਏ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਸਿੱਖ ਕੌਮ ਕਿੱਦਾਂ ਇੱਕ ਵਿਲੱਖਣ ਕੌਮ ਹੈ ਤੇ ਕਿੰਨਾ ਅਮੀਰ ਇਸ ਕੌਮ ਦਾ ਵਿਰਸਾ ਹੈ ਤੇ ਕਿੰਨੀਆਂ ਸ਼ਹਾਦਤਾਂ ਨਾਲ ਭਰੀਆਂ ਹੋਈਆਂ ਇਸ ਕੌਮ ਦੀਆਂ ਲਾਸਾਨੀ ਕਹਾਣੀਆਂ ਨੇ। ਤੇ ਉਮੀਦ ਅਸੀਂ ਇਹੀ ਕਰਦੇ ਹਾਂ ਕਿ ਹਰ ਸਿੱਖ ਦਿਲੋਂ ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਦੇ ਨਾਲ ਜੋੜੇਗਾ, ਬਾਣੀ ਬਾਣੇ ਦਾ ਧਾਰਨੀ ਬਣਾਵੇਗਾ, ਗੁਰੂ ਦੇ ਲੜ ਲਾਵੇਗਾ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਮਰਿਆਦਾ ਸਾਨੂੰ ਬਖਸ਼ਦੇ ਨੇ ਉਸੇ ਮਰਿਆਦਾ ਦੇ ਅਨੁਸਾਰ ਆਪਣੀ ਜ਼ਿੰਦਗੀ ਬਿਤਾਵੇਗਾ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਇਹ ਅਸੂਲ ਅਪਣਾ ਲਈਏ ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਕੋਈ ਵੀ ਮਸੰਦ ਸਿੱਖ ਕੌਮ ਨੂੰ ਕਦੇ ਵੀ ਢਾਹ ਲਾ ਸਕੇ। ਉਮੀਦ ਕਰਦਾ ਤੁਸੀਂ ਸਭ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਵੋਗੇ ਤੇ dr.rajwant singh ਜੀ ਨੇ ਜੋ ਮੁਹਿੰਮ ਸ਼ੁਰੂ ਕੀਤੀ ਹੈ ਉਸ ਦਾ ਵੀ ਜ਼ਰੂਰ ਸਮਰਥਨ ਕਰੋਗੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।